ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਠੀਕ ਠਾਕ ਤੇ ਹਮੇਸ਼ਾ ਖੁਸ਼ ਰਹੋ। ਹਾਂਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ। ਕੁਝ ਜ਼ਰੂਰੀ ਗੱਲਾਂ ਹਨਾ, ਜਿਹੜੀਆਂ ਮੇਰੇ ਮਾਇੰਡ ਦੇ ਵਿੱਚ ਚੱਲਦੀਆਂ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਵੀ ਕੁਛ ਇੱਦਾਂ ਦੀ ਗੱਲ ਮੇਰੇ ਮਾਇੰਡ ਦੇ ਵਿੱਚ ਚੱਲ ਰਹੀ ਆ, ਮੈਂ ਸੋਚਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਕੰਮ ਤਾਂ ਚਲੋ ਮੇਰੇ ਘਰ ਦੇ ਜਿਹੜੇ ਹੈਗੇ ਨੇ ਉਹ ਤਾਂ ਚੱਲਦੇ ਰਹਿੰਦੇ ਆ, ਹਰ ਇੱਕ ਭੈਣ ਦੇ ਜਿਹੜੇ ਕੰਮ ਨੇ ਇਹੀ ਹੁੰਦੇ ਨੇ, ਮੇਰੇ ਕੁਛ ਜ਼ਿਆਦਾ ਲਹਿਦਾ ਨਹੀਂ ਹੈਗੇ। ਅਤੇ ਹਾਂਜੀ, ਜਿਵੇਂ ਕਿ ਹੈ ਨਾ, ਅੱਜ ਦਾ ਜਿਹੜਾ ਟਾਈਮ ਆ ਕੁਛ ਇੱਦਾਂ ਦਾ ਆਇਆ ਪਿਆ ਹੈ ਨਾ, ਯਾਨੀ ਕਿ ਹਰ ਇੱਕ ਬੰਦੇ ਨੂੰ ਜਿਹੜੀ ਟੈਨਸ਼ਨ ਆ, ਡਿਪਰੈਸ਼ਨ ਆ, ਹਰ ਇੱਕ ਬੰਦੇ ਨੂੰ ਆ ਗਈ। ਯਾਨੀ ਆਪਾਂ ਕਹਿ ਲਈਏ 100 ਦੇ ਵਿੱਚੋਂ 90% ਲੋਕ ਇੱਦਾਂ ਦੇ ਨੇ ਜਿਨ੍ਹਾਂ ਨੂੰ ਮਾਇੰਡ 'ਤੇ ਕੋਈ ਨਾ ਕੋਈ ਟੈਨਸ਼ਨ, ਡਿਪਰੈਸ਼ਨ ਕਹਿ ਲਓ, ਚਿੰਤਾ ਕਹਿ ਲਓ ਹੈ ਨਾ, ਕਿਸੇ ਨਾ ਕਿਸੇ ਕੰਮ ਦੀ ਹੈਗੀ ਆ। ਚਾਹੇ ਆਪਣੇ ਘਰ ਪਰਿਵਾਰ ਦੀ ਟੈਨਸ਼ਨ ਲਾ ਲਓ ਹੈ ਨਾ, ਬੱਚੇ ਪੜ੍ਹ ਨਹੀਂ ਰਹੇ ਜਾਂ ਆਪਣਾ ਪਰਿਵਾਰ ਆਪਣਾ ਸਾਥ ਨਹੀਂ ਦੇ ਰਿਹਾ ਹੈ ਨਾ, ਘਰ ਵਿੱਚ ਪੈਸੇ ਦੀ ਤੰਗੀ ਆ, ਕਿਸੇ ਵੀ ਤਰ੍ਹਾਂ ਦੀ ਲਾ ਲਓ ਹੈ ਨਾ, ਬਹੁਤ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇਗੀਆਂ ਜਿਹੜੀਆਂ ਇਸ ਟਾਈਮ ਮੇਰੇ ਮਾਇੰਡ ਦੇ ਵਿੱਚ ਵੀ ਨਹੀਂ ਹੈਗੀਆਂ, ਤੁਹਾਡੇ ਨਾਲ ਹੋ ਰਹੀਆਂ ਹੋਣਗੀਆਂ ਹੈ ਨਾ। ਅਤੇ ਬਹੁਤ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਉਹਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ ਨਾ। ਮੇਨ ਤਾਂ ਕਾਰਨ ਇੱਕ ਇਹ ਹੁੰਦਾ ਟੈਨਸ਼ਨ ਦਾ, ਇੱਕ ਹੋਰ ਕਾਰਨ ਵੀ ਮੈਨੂੰ ਮੇਨ ਲੱਗਦਾ ਵੀ ਜਦੋਂ ਆਪਾਂ ਹਮੇਸ਼ਾ ਆਪਦੇ ਪਾਸਟ ਬਾਰੇ ਸੋਚਦੇ ਰਹਿੰਦੇ ਹਾਂ। ਜਿਵੇਂ ਆਪਾਂ ਕਹਿ ਦਈਏ ਨਾ ਵੀ ਆਪਣੇ ਨਾਲ ਪਿਛਲੇ ਟਾਈਮ 'ਚ ਕੁਛ ਇੱਦਾਂ ਦਾ ਹੋਇਆ ਵੀ ਆਪਾਂ ਨੂੰ ਹਰ ਟਾਈਮ ਬਸ ਉਹੀ ਗੱਲ ਦੀ ਚਿੰਤਾ ਲੱਗੀ ਰਹਿੰਦੀ ਆ। ਹਾਲਾਂਕਿ ਉਹਦਾ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ, ਕੋਈ ਵੀ ਆਪਾਂ ਨੂੰ ਉਹਦਾ ਬੈਨੀਫਿਟ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਪਤਾ ਨਹੀਂ ਕਿਉਂ ਆ ਨਾ ਆਪਣੇ ਮਾਇੰਡ 'ਤੇ ਉਹ ਗੱਲਾਂ ਚੱਲਦੀਆਂ ਰਹਿੰਦੀਆਂ ਨੇਗੀਆਂ। ਅਤੇ ਮੈਨੂੰ ਵੀ ਅੱਜ ਇੱਦਾਂ ਲੱਗਿਆ, ਮੈਂ ਕਿਹਾ ਵੀ ਇਹ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਆ, ਕਿਉਂਕਿ ਕੁਛ ਗੱਲਾਂ ਮੇਰੇ ਨਾਲ ਵੀ ਇੱਦਾਂ ਮੈਨੂੰ ਲੱਗਦਾ ਨਾ ਵੀ ਜਿਹੜੀ ਹਰ ਵਕਤ ਮੇਰੇ ਮਾਇੰਡ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ ਆਪਣੇ ਪੁਰਾਣੇ ਟਾਈਮ ਨੂੰ ਲੈ ਕੇ ਹੈ ਨਾ, ਜਿਵੇਂ ਕਿ ਆਪਣੇ ਤੋਂ ਆਪਣੇ ਮਾਂ ਪਿਓ ਵਿਛੜੇ ਜਾਂ ਕੋਈ ਵੀ ਲਾ ਲਓ ਹੈ ਨਾ, ਪਰਿਵਾਰ ਦਾ ਕੋਈ ਵੀ ਮੈਂਬਰ ਆਪਣੇ ਤੋਂ ਵਿਛੜ ਗਿਆ, ਆਪਾਂ ਨੂੰ ਇੱਦਾਂ ਲੱਗਦਾ ਵੀ ਕਿਉਂ ਆਇਆ ਉਹ ਟਾਈਮ ਹੈ ਨਾ, ਕਿਉਂ ਆਇਆ ਹੈ ਨਾ। ਆਪਾਂ ਅੱਜ ਦੀ ਘੜੀ ਵੀ ਆਪਾਂ ਨਾ ਉਹ ਗੱਲਾਂ ਭੁੱਲਦੇ ਨਹੀਂ ਹੈਗੇ ਹਰ ਵਕਤ ਵੀ ਇਹ ਟਾਈਮ ਬਦਲਿਆ ਜਾਂਦਾ, ਐਂ ਹੁੰਦਾ, ਐਂ ਹੁੰਦਾ ਹੈ ਨਾ, ਪਰ ਉਹ ਗੱਲਾਂ ਆਪਣੇ ਹੱਥ ਨਹੀਂ ਆਉਂਦੀਆਂ, ਹੁੰਦਾ ਕੁਛ ਵੀ ਨਹੀਂ ਉਹਦੇ ਨਾਲ, ਸਿਰਫ ਆਪਣੇ ਮਾਇੰਡ 'ਤੇ ਜਿਹੜੀ ਟੈਨਸ਼ਨ ਆ ਹਮੇਸ਼ਾ ਹੀ ਉਹ ਬਣਦੀ ਹੈਗੀ। ਅਤੇ ਜਿਵੇਂ ਕਿ ਹੈ ਨਾ ਆਪਾਂ ਇੱਕ ਮੰਨ ਲਓ ਕਿਸੇ ਆਪਾਂ ਬੱਸ ਦਾ ਸਫ਼ਰ ਕਰਦੇ ਹਾਂ ਨਾ, ਆਪਣੀ ਪੁਰਾਣੀ ਟਿਕਟ ਆਪਾਂ ਨੇ ਲੈ ਕੇ ਚਲਾ ਲਈ, ਅਤੇ ਇੱਕ ਵਾਰੀ ਤਾਂ ਚਲੋ ਆਪਾਂ ਉਹਦੇ ਨਾਲ ਸਫ਼ਰ ਕਰ ਲੈਂਦੇ ਹਾਂ, ਜਦੋਂ ਆਪਾਂ ਦੁਬਾਰਾ ਟਿਕਟ ਲੈਂਦੇ ਹਾਂ ਕਿ ਆਪਾਂ ਉਹਦੇ ਨਾਲ ਦੁਬਾਰਾ ਸਫ਼ਰ ਕਰ ਸਕਦੇ ਹਾਂ? ਨਹੀਂ, ਉਹ ਟਿਕਟ ਬਿਲਕੁਲ ਬੇਕਾਰ ਆ। ਇਸ ਲਈ ਮੈਨੂੰ ਵੀ ਇੱਦਾਂ ਲੱਗਦਾ ਵੀ ਜਿਹੜੀਆਂ ਆਪਣੀਆਂ ਪਾਸਟ ਦੀਆਂ ਗੱਲਾਂ ਨੇ, ਚਲੋ ਜਿਹੜੀਆਂ ਚਿੰਤਾ ਆਪਣੇ ਅੱਜ ਦੀ ਘੜੀ ਆ ਉਹਨਾਂ ਨੂੰ ਵੀ ਮੈਨੂੰ ਇੱਦਾਂ ਲੱਗਦਾ ਵੀ ਕੋਈ ਵੀ ਗੱਲ ਇੱਦਾਂ ਦੀ ਨਹੀਂ ਹੁੰਦੀ ਜਿਹਨੂੰ ਆਪਾਂ ਸੁਲਝਾ ਨਾ ਸਕੀਏ। ਹਾਲਾਂਕਿ ਉਨੀ ਮਨ 'ਤੇ ਚਿੰਤਾ ਕਰਕੇ ਨਹੀਂ ਆਪਾਂ ਗੱਲ ਸੁਲਝਾ ਸਕਦੇ ਜਿੰਨੇ ਆਪਣਾ ਮਾਇੰਡ ਨੂੰ ਆਪਦੇ ਨੂੰ ਰਿਲੈਕਸ ਕਰਕੇ ਉਹ ਗੱਲ ਦਾ ਆਪਾਂ ਹੱਲ ਕੱਢ ਸਕਦੇ ਹਾਂ।
ਦੁਨੀਆ 'ਤੇ ਲਾ ਲਓ ਹੈ ਨਾ, ਆਪਣੇ ਪਰਿਵਾਰ 'ਚ ਲਾ ਲਓ, ਕੋਈ ਵੀ ਗੱਲ ਇੱਦਾਂ ਦੀ ਨਹੀਂ ਹੁੰਦੀ ਹੈਗੀ ਵੀ ਜਿਹਦਾ ਹੱਲ ਨਾ ਹੋਵੇ। ਜਾਂ ਫਿਰ ਘਰ ਦੀ ਲੜਾਈ ਝਗੜੇ ਦਾ ਲਾ ਲਓ ਵੀ ਇਹਦਾ ਕੋਈ ਹੱਲ ਨਹੀਂ ਹੈਗਾ। ਕੋਈ ਵੀ ਗੱਲ ਇੱਦਾਂ ਦੀ ਨਹੀਂ ਹੈਗੀ ਜਿਹਦਾ ਕੋਈ ਹੱਲ ਨਾ ਹੋਵੇ। ਉਹ ਗੱਲਾਂ ਹਮੇਸ਼ਾ ਸੁਲਝਾਈਆਂ ਜਾ ਸਕਦੀਆਂ ਨੇ। ਅਤੇ ਫਿਰ ਉਹਨਾਂ ਨੂੰ ਟੈਨਸ਼ਨ ਲੈਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ, ਹੈ ਨਾ। ਆਪਾਂ ਕਿਉਂ ਟੈਨਸ਼ਨ ਲਈਏ? ਜਿਹੜੀ ਚੀਜ਼ ਹੋਣੀ ਆ, ਉਸ ਵਾਹਿਗੁਰੂ ਨੇ, ਉਸ ਪਰਮਾਤਮਾ ਨੇ ਜਿਹੜੀ ਚੀਜ਼ ਲਿਖਤੀ, ਉਹ ਹਮੇਸ਼ਾ ਹੋ ਕੇ ਰਹਿੰਦੀ ਹੁੰਦੀ ਹੈ। ਆਪਦੇ ਕੱਲ੍ਹ ਦੀ ਚਿੰਤਾ ਨਾ ਕਰਕੇ, ਆਪਣੇ ਪਾਸਟ ਬਾਰੇ ਨਾ ਸੋਚ ਕੇ, ਜੋ ਟਾਈਮ ਲੰਘ ਗਿਆ ਉਹ ਲੰਘ ਗਿਆ, ਉਹ ਮੁੜ ਕੇ ਨਹੀਂ ਆਉਂਦਾ। ਹਮੇਸ਼ਾ ਆਪਦੇ ਅੱਜ ਦੇ ਬਾਰੇ ਸੋਚੋ। ਚਿੰਤਾ ਕਰੇ ਤੇ ਕੋਈ ਹੱਲ ਨਹੀਂ ਹੁੰਦਾ ਹੈਗਾ ਕਿਸੇ ਵੀ ਗੱਲ ਦਾ ਲਾ ਲਓ, ਕੋਈ ਆਪਣੇ ਮਾਇੰਡ 'ਤੇ ਆ। ਹਾਂ, ਉਹਦੇ ਨਾਲ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਆਪਾਂ ਕੋਈ ਨਾ ਕੋਈ ਬਿਮਾਰੀ ਜ਼ਰੂਰ ਲਗਾ ਸਕਦੇ ਹੈਗੇ। ਜੇਕਰ ਆਪਾਂ ਹਰ ਵਕਤ ਮੰਨ ਲਓ ਕਿਸੇ ਵੀ ਗੱਲ ਦੀ ਚਿੰਤਾ ਕਰਦੇ ਰਹਾਂਗੇ ਨਾ, ਕਿਸੇ ਨੂੰ BP ਦੀ ਪ੍ਰੋਬਲਮ ਹੋ ਗਈ ਜਾਂ ਫਿਰ ਕਿਸੇ ਦੀ ਧੜਕਣ ਵਧਣ ਲੱਗ ਗਈ, ਕੋਈ ਵੀ ਲਾ ਲਓ ਹੈਲਥ ਪ੍ਰੋਬਲਮ ਲਾ ਲਓ, ਹੈ ਨਾ, ਉਹਦੇ ਨਾਲ ਆਪਾਂ ਵੀ ਤੰਗ ਹੋਵਾਂਗੇ, ਆਪਣਾ ਪਰਿਵਾਰ ਵੀ ਤੰਗ ਹੋਵਾਂਗੇ। ਹਮੇਸ਼ਾ ਹੀ ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਹਮੇਸ਼ਾ ਖੁਸ਼ ਰਹੋ, ਆਪਣੇ ਅੱਜ ਦੇ ਟਾਈਮ ਦੇ ਵਿੱਚ ਰਹੋ। ਜੋ ਪਾਸਟ ਲੰਘ ਚੁੱਕਿਆ ਉਹ ਦੁਬਾਰੇ ਨਹੀਂ ਮੁੜ ਕੇ ਆਉਂਦਾ, ਕਦੇ ਵੀ ਨਹੀਂ ਮੁੜ ਕੇ ਆਉਂਦਾ। ਮੰਨ ਲਓ ਆਪਣੇ ਮਾਂ ਪਿਓ ਨੇ ਆਪਣੇ ਤੋਂ ਵਿਛੜ ਗਏ, ਉਹ ਨਹੀਂ ਮੁੜ ਕੇ ਆਉਂਦੇ। ਹਾਂ, ਉਹਨਾਂ ਦੀ ਯਾਦਾਂ ਨੇ ਆਪਣੇ ਮਨ ਦੇ ਵਿੱਚ ਰਹਿਣਗੀਆਂ, ਹਮੇਸ਼ਾ ਰਹਿਣਗੀਆਂ, ਜਦੋਂ ਤੱਕ ਆਪਾਂ ਜਿਉਂਦੇ ਰਹਾਂਗੇ ਰਹਾਂਗੇ। ਪਰ ਹਾਂ, ਆਪਾਂ ਮਾੜੀਆਂ ਗੱਲਾਂ ਕਿਉਂ ਯਾਦ ਕਰੀਏ, ਹੈ ਨਾ, ਵੀ ਜੇ ਐਂ ਹੋ ਜਾਂਦਾ, ਐਂ ਹੋ ਜਾਂਦਾ, ਆਪਾਂ ਸਾਰਾ ਦਿਨ ਉਹੀ ਗੱਲਾਂ ਬਾਰੇ ਸੋਚੀ ਜਾਈਏ। ਉਹ ਗੱਲਾਂ ਸੋਚ ਕੇ ਆਪਣਾ ਅੱਜ ਵੀ ਅਤੇ ਆਪਣਾ ਆਉਣੇ ਵਾਲਾ ਕੱਲ੍ਹ ਵੀ ਆਪਾਂ ਖਰਾਬ ਕਰ ਰਹੇ ਹਾਂ। ਆਉਣੇ ਵਾਲਾ ਕੱਲ੍ਹ ਦਾ ਮਤਲਬ ਇਹ ਲਾ ਲਓ, ਹੈ ਨਾ, ਵੀ ਜਦੋਂ ਆਪਾਂ ਅੱਜ ਦੀ ਘੜੀ ਨਹੀਂ ਕੁਛ ਕਰ ਰਹੇ, ਆਪਾਂ ਆਪਣੇ ਪਾਸਟ ਬਾਰੇ ਸਾਰਾ ਦਿਨ ਸੋਚੀ ਜਾਂਦੇ ਹਾਂ ਅਤੇ ਆਪਣਾ ਆਉਣੇ ਵਾਲਾ ਕੱਲ੍ਹ ਤਾਂ ਓਬੀਅਸਲੀ ਖਰਾਬ ਹੋਣਾ। ਕਿਉਂਕਿ ਜਿਹੜੀ ਚੀਜ਼ ਹੋ ਗਈ, ਲੰਘ ਗਈ, ਉਹ ਕਦੇ ਵੀ ਵਾਪਸ ਨਹੀਂ ਹੁੰਦੀ, ਨਾ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ। ਜੋ ਚੀਜ਼ ਹੋ ਗਈ ਉਹਨੂੰ ਆਪਾਂ ਕਦੇ ਬਦਲ ਨਹੀਂ ਸਕਦੇ। ਉਹ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਜਿਵੇਂ ਵਿਉਂਤ ਬਣਾਈ ਆ, ਉਹ ਉਵੇਂ ਬਣਾਈ ਆ, ਉਵੇਂ ਹੋ ਕੇ ਰਹਿਣੀ ਹੁੰਦੀ ਆ। ਇਸ ਲਈ ਬਸ ਮੈਂ ਤਾਂ ਮੈਨੂੰ ਇੱਦਾਂ ਇਹੀ ਚੀਜ਼ ਲੱਗਦੀ ਆ, ਮੇਰੇ ਅੱਜ ਮਨ ਦੇ ਵਿੱਚ ਇਹੀ ਖਿਆਲ ਆਇਆ ਵੀ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਾਂ ਵੀ ਕਦੇ ਵੀ ਆਪਣੇ ਪਾਸਟ ਬਾਰੇ ਨਾ ਸੋਚ ਕੇ, ਹੈ ਨਾ, ਚਿੰਤਾ ਕਰਨ ਦਾ ਕੋਈ ਮਤਲਬ ਨਹੀਂ। ਉਹਦੇ ਨਾਲ ਆਪਾਂ ਡਿਪਰੈਸ਼ਨ 'ਚ ਰਹਿੰਦੇ ਹਾਂ। ਮੇਨ ਕਾਰਨ ਡਿਪਰੈਸ਼ਨ ਦਾ ਹਰ ਵਕਤ ਮੈਨੂੰ ਇਹੀ ਲੱਗਦਾ ਵੀ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਸੋਚੀ ਜਾਣਾ। ਦੁਨੀਆ 'ਚ ਮੈਨੂੰ ਲੱਗਦਾ ਨਾ ਵੀ 100 'ਚੋਂ, ਜਿਵੇਂ ਮੈਂ ਪਹਿਲਾਂ ਕਹਿ ਚੁੱਕੀ ਹਾਂ, 90% ਲੋਕ ਇੱਦਾਂ ਦੇ ਨੇ ਜਿਨ੍ਹਾਂ ਨੂੰ ਡਿਪਰੈਸ਼ਨ ਆ। ਹਰ ਇੱਕ ਦੀ ਮੈਡੀਸਨ ਚੱਲਦੀ ਆ। ਮੈਡੀਸਨ ਨਾਲੋਂ ਆਪਾਂ ਜੇਕਰ ਆਪਾਂ ਘਰੇ, ਹੈ ਨਾ, ਆਪਾਂ ਆਪਸ 'ਚ ਆਪਦੇ ਪਰਿਵਾਰ ਨਾਲ ਜੇਕਰ ਉਹਨਾਂ ਨੂੰ ਕੋਈ ਦੁੱਖ ਤਕਲੀਫ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਆਪਣੇ ਬੱਚਿਆਂ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨ ਲੱਗ ਜਾਈਏ। ਅੱਛਾ, ਜੇ ਕੋਈ ਬੰਦਾ ਚੁੱਪ ਕਰਿਆ ਬੈਠਾ, ਆਪਾਂ ਉਹਨੂੰ ਪੁੱਛੀਏ ਵੀ ਕੀ ਗੱਲ ਆ, ਹੈ ਨਾ, ਕਿਵੇਂ ਆ, ਤਾਂ ਡਿਪਰੈਸ਼ਨ, ਚਿੰਤਾ, ਹਰ ਇੱਕ ਚੀਜ਼ ਆ ਜਿਹੜੀ ਖਤਮ ਹੋ ਸਕਦੀ ਆ। ਕੋਈ ਵੀ ਚੀਜ਼ ਅਜਿਹੀ ਨਹੀਂ ਹੈਗੀ ਜਿਹਦਾ ਕੋਈ ਹੱਲ ਨਾ ਕੱਢਿਆ ਜਾਵੇ।
ਤੇ ਹਾਂਜੀ, ਇਹ ਸੀ ਮੇਰੀਆਂ ਕੁਝ ਗੱਲਾਂ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਇਹ ਸੋਚ ਜਾਂ ਮੇਰੀਆਂ ਇਹ ਗੱਲਾਂ, ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ। ਹਾਂਜੀ, ਅੱਜ ਦੀ ਵੀਡੀਓ the and ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜੀ ਇੱਕ ਨੈਕਸਟ ਵਲੋਗ ਨਾਲ।